ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel kahaniyan channel ਤੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਕਹਾਣੀ ਚੰਗੀ ਲੱਗਦੀ ਹੁੰਦੀ ਤਾਂ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਅਸੀਂ ਬੜੀ ਮਿਹਨਤ ਦੇ ਨਾਲ ਕਹਾਣੀ ਤਿਆਰ ਕਰਦੇ ਹਾਂ ਤੇ ਤੁਹਾਡੇ ਸਿਰਫ ਸਾਨੂੰ ਦਸ ਪੰਦਰਾਂ ਮਿੰਟ ਚਾਹੀਦੇ ਹੁੰਦੇ ਆ। ਦਸ ਪੰਦਰਾਂ ਮਿੰਟ ਦੀ ਤੁਸੀਂ ਸਾਡੀ ਕਹਾਣੀ ਜ਼ਰੂਰ ਸੁਣਿਆ ਕਰੋ ਤੇ ਜੇਕਰ ਤੁਹਾਨੂੰ ਕਹਾਣੀ ਚੰਗੀ ਲੱਗਦੀ ਹੁੰਦੀ ਆ ਤਾਂ ਕਹਾਣੀ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ। ਪਿਛਲੀ ਕਹਾਣੀ ਦੇ ਵਿੱਚ ਜਿਨ੍ਹਾਂ ਦੇ ਕਮੈਂਟ ਆਏ ਸਨ ਉਹਨਾਂ ਦੇ ਨਾਮ ਗੁਰਾ ਥਾਂਦੇਵਾਲ ਸ੍ਰੀ ਮੁਕਤਸਰ ਸਾਹਿਬ ਤੋਂ, ਬਹੁਤ ਬਹੁਤ ਧੰਨਵਾਦ ਵੀਰ ਜੀ। ਸੁੱਖਾ ਸਿੰਘ ਸਰਾਰੀ ਜੀ, ਅਰਸ਼ਦੀਪ ਸਰਾਰੀ, ਦਿਲਪ੍ਰੀਤ ਕੌਰ ਸਰਾਰੀ, ਬਹੁਤ ਬਹੁਤ ਧੰਨਵਾਦ ਵੀਰ ਜੀ। trending story ਵਾਲੇ ਭੈਣ ਜੀ ਦਾ ਕਮੈਂਟ ਆਇਆ ਸੀ, ਬਹੁਤ ਬਹੁਤ ਧੰਨਵਾਦ ਭੈਣ ਜੀ। ਇੱਕ ਪੰਜਾਬੀਆਂ ਕਹਾਣੀ ਵਾਲੀ ਭੈਣ ਜੀ ਦਾ ਕਮੈਂਟ ਆਇਆ ਸੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਹੋਰ ਬਾਕੀ ਜਿੰਨਾ ਵੀ ਭੈਣ ਭਰਾ ਨੇ ਕਮੈਂਟ ਆਏ ਸਨ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਕਿਸੇ ਦਾ ਨਾਮ ਬੋਲੇ ਤੋਂ ਰਹਿ ਗਿਆ ਹੋਵੇ ਤਾਂ ਉਸ ਲਈ ਮਾਫੀ ਚਾਹੁੰਦੇ ਹਾਂ, ਉਸ ਦਾ ਨਾਮ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਨੂੰ ਪੂਰੀ ਸੁਣਨਾ, ਫਿਰ ਕਹਾਣੀ ਤੁਹਾਡੇ ਸਮਝ ਆਵੇਗੀ। ਅੱਜ ਦੀ ਕਹਾਣੀ ਅੱਜ ਦੀ ਕਹਾਣੀ ਸਾਊਥ ਕੋਰੀਆ ਦੀ ਕਹਾਣੀ ਆ ਤੇ ਉੱਥੋਂ ਦੇ ਇੱਕ ਨੌਜਵਾਨ ਦੀ ਕਹਾਣੀ ਆ ਜਿਸ ਦਾ ਨਾਮ ਹੈ ਜੂ ਜੰਗ ਚੁਲ। ਆਪਾਂ ਜੂ ਕਹਾਂਗੇ, ਜੂ ਨਾਮ ਦੇ ਨੌਜਵਾਨ ਦੀ ਕਹਾਣੀ ਆ। ਇਸ ਨੌਜਵਾਨ ਨੇ ਛੱਬੀ ਕਤਲ ਕੀਤੇ। ਛੱਬੀ ਕਤਲ ਕਰਨ ਤੋਂ ਬਾਅਦ ਇਹ ਉਹਨਾਂ ਲਾਸ਼ਾਂ ਦੇ ਤਕਰੀਬਨ ਪੰਦਰਾਂ ਤੋਂ ਲੈ ਕੇ ਸਤਾਰਾਂ ਦੇ ਵਿਚਕਾਰ ਟੁਕੜੇ ਕਰਦਾ ਸੀ ਤੇ ਉਹਨਾਂ ਲਾਸ਼ਾਂ ਦੇ ਟੁਕੜੇ ਕਰਨ ਤੋਂ ਪਹਿਲਾਂ ਇਸ ਨੇ ਆਪਣੇ ਪੂਰੇ ਸਰੀਰ ਦਾ ਐਕਸਰੇ ਕਰਾਇਆ। ਕਿਉਂ ਕੀਤੇ ਇਸ ਨੇ ਇੰਨੇ ਕਤਲ, ਕੀ ਸੀ ਇਸ ਦੇ ਪਿੱਛੇ ਦੀ ਕਹਾਣੀ, ਜਾਣ ਕੇ ਤੁਸੀਂ ਹੈਰਾਨ ਰਹਿ ਜਾਵੋਗੇ। ਸ਼ੁਰੂ ਕਰਦੇ ਹਾਂ ਕਹਾਣੀ। ਸਾਊਥ ਕੋਰੀਆ ਦਾ ਨੌਜਵਾਨ ਜੂ, ਜੋ ਕਿ ਬਹੁਤ ਹੀ ਗਰੀਬ ਪਰਿਵਾਰ ਦੇ ਵਿੱਚ ਜਨਮ ਲੈਂਦਾ ਤੇ ਜਨਮ ਤੋਂ ਹੀ ਇਹਦੀ ਇਹ ਦੇਖਦਾ ਰਹਿੰਦਾ ਕਿ ਗਰੀਬਾਂ ਤੇ ਅਮੀਰਾਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੁੰਦਾ। ਵੀ ਇਹਦੀ ਆਪਣੀ ਸੋਚ ਬਣ ਜਾਂਦੀ ਆ ਵੀ ਜਿਹੜੇ ਅਮੀਰ ਲੋਕ ਹੁੰਦੇ ਆ ਉਹ ਬਹੁਤ ਹੀ ਚੰਗੇ ਨਹੀਂ ਹੁੰਦੇ। ਸ਼ਾਇਦ ਇਹਨੂੰ ਬਚਪਨ ਦੇ ਵਿੱਚ ਉਹ ਚੀਜ਼ਾਂ ਨਹੀਂ ਮਿਲੀਆਂ ਜੋ ਇਸ ਦੀ ਇੱਛਾ ਸੀ। ਵੱਡੇ ਹੋ ਕੇ ਵੀ ਇਹਦੀਆਂ ਉਹ ਤਮੰਨਾ ਨਹੀਂ ਪੂਰੀਆਂ ਹੋ ਸਕੀਆਂ ਜੋ ਇਸ ਦੀ ਇੱਛਾ ਸੀ। ਇਸ ਦੇ ਲਈ ਇਹਦੀ ਅਮੀਰਾਂ ਦੇ ਪ੍ਰਤੀ ਸੋਚ ਇਸ ਤਰ੍ਹਾਂ ਦੀ ਹੋ ਜਾਂਦੀ ਆ ਕਿ ਅਮੀਰ ਲੋਕ ਚੰਗੇ ਨਹੀਂ ਹੁੰਦੇ। ਥੋੜਾ ਵੱਡਾ ਹੁੰਦਾ ਹੈ, ਇਹ ਚੋਰੀਆਂ ਕਰਨ ਲੱਗਦਾ ਹੈ, ਡਕੈਤੀ ਕਰਦਾ ਹੈ ਤੇ ਜੇਲ੍ਹ ਦੇ ਵਿੱਚ ਚਲਿਆ ਜਾਂਦਾ ਹੈ। ਜੇਲ੍ਹ ਚੋਂ ਛੁੱਟ ਕੇ ਆਉਂਦਾ ਹੈ ਤਾਂ ਇਸ ਦਾ ਵਿਆਹ ਹੋ ਜਾਂਦਾ ਹੈ। ਇਸ ਦੀ ਘਰਵਾਲੀ ਇੱਕ ਮਸਾਜ ਸੈਂਟਰ ਦੇ ਵਿੱਚ ਕੰਮ ਕਰਦੀ ਹੁੰਦੀ ਆ।
ਤੇ ਇਹਦਾ ਉਹਦੇ ਨਾਲ ਵਿਆਹ ਹੋ ਜਾਂਦਾ। ਵਿਆਹ ਤੋਂ ਬਾਅਦ ਇਹਦੇ ਇੱਕ ਬੇਟਾ ਪੈਦਾ ਹੁੰਦਾ। ਬੇਟਾ ਥੋੜਾ ਜਿਹਾ ਜੇ ਛੋਟਾ ਹੀ ਹੁੰਦਾ ਕਿ ਇਸ ਦੀ ਪਤਨੀ ਨੂੰ ਪਤਾ ਲੱਗਦਾ ਕਿ ਇਸ ਤਰ੍ਹਾਂ ਇਹ ਚੋਰੀ ਡਕੈਤੀ ਦਾ ਕੰਮ ਕਰਦਾ ਤੇ ਇਹ ਫਿਰ ਜੇਲ੍ਹ ਚਲਿਆ ਜਾਂਦਾ। ਉਸ ਤੋਂ ਬਾਅਦ ਇਹਦੀ ਪਤਨੀ ਸੋਚਦੀ ਆ ਕਿ ਇਹ ਬੰਦਾ ਸਹੀ ਨਹੀਂਗਾ, ਕਿ ਵੀ ਇਹ ਇਸ ਤਰ੍ਹਾਂ ਦੇ ਵੀ ਕੰਮ ਕਰਦਾ, ਵੀ ਇਸ ਨੂੰ ਕਿਉਂ ਨਾ ਤਲਾਕ ਹੀ ਦਿੱਤਾ ਜਾਵੇ, ਵੀ ਮੈਂ ਇਸ ਨਾਲ ਰਹਿਣਾ ਨਹੀਂ ਚਾਹੁੰਦੀਗੀ। ਚਲੋ ਜੀ, ਉਹ ਉਸ ਨੂੰ ਤਲਾਕ ਦੇ ਦਿੰਦੀ ਆ। ਜਦੋਂ ਇਸ ਦੀ ਪਤਨੀ ਜੂ ਨੂੰ ਤਲਾਕ ਦੇ ਦਿੰਦੀ ਆ ਤਾਂ ਇਸ ਦੇ ਦਿਲ ਵਿੱਚ ਔਰਤਾਂ ਪ੍ਰਤੀ ਵੀ ਨਫ਼ਰਤ ਹੋ ਜਾਂਦੀ ਆ। ਇਹ ਸੋਚਦਾ ਵੀ ਜਿਹੜੀ ਵੀ ਔਰਤ ਮੈਨੂੰ ਛੱਡ ਗਈ ਹੈ ਨਾ, ਤਲਾਕ ਦੇ ਗਈ, ਤਾਂ ਇਹ ਔਰਤਾਂ ਪ੍ਰਤੀ ਵੀ ਦਿਲ ਦੇ ਵਿੱਚ ਨਫ਼ਰਤ ਪਾਲ ਲੈਂਦਾ ਹੈ। ਅਮੀਰਾਂ ਦੇ ਪ੍ਰਤੀ ਤਾਂ ਇਹਦੀ ਨਫ਼ਰਤ ਹੁੰਦੀ ਹੁੰਦੀ ਆ। ਫਿਰ ਇਹ ਜੇਲ੍ਹ 'ਚੋਂ ਆਉਂਦਾ। ਜਦੋਂ ਇਹ ਜੇਲ੍ਹ 'ਚ ਆਉਂਦਾ ਤੇ ਇਹ ਕੋਈ ਅਮੀਰ ਬੰਦਾ ਲੱਭਣਾ ਲੱਭਦਾ ਵੀ ਜਿਸ ਦਾ ਮੈਂ ਕਤਲ ਕਰਾਂ। ਪਹਿਲਾਂ ਇੱਕ ਹਥੌੜਾ ਖਰੀਦਦਾ। ਹਥੌੜਾ ਖਰੀਦ ਕੇ ਉਸ ਦੇ ਨਾਲ ਪਹਿਲਾਂ ਇਹ ਕੁੱਤਿਆਂ ਦਾ ਕਤਲ ਕਰਨ ਲੱਗਦਾ। ਇਹ ਜਿੱਥੇ ਵੀ ਇਸ ਨੂੰ ਕਿਤੇ ਜੰਗਲ ਦੇ ਵਿੱਚ ਕਿਤੇ ਰਾਹ ਖੜੇ ਕੁੱਤਾ ਮਿਲਦਾ, ਜਿੱਥੇ ਕੋਈ ਨਹੀਂ ਹੁੰਦਾ ਸੀ, ਉੱਥੇ ਕੁੱਤੇ ਦੇ ਸਿਰ ਵਿੱਚ ਹਥੌੜਾ ਮਾਰਦਾ। ਇਸ ਤਰ੍ਹਾਂ ਇਹ ਕਈ ਕੁੱਤਿਆਂ ਦਾ ਕਤਲ ਕਰਦਾ। ਕੁੱਤਿਆਂ ਦਾ ਕਤਲ ਕਰਨ ਤੋਂ ਬਾਅਦ ਇਸ ਨੂੰ ਹੋ ਜਾਂਦਾ ਵੀ ਹਥੌੜਾ ਵਧੀਆ, ਵੀ ਇਹਦੇ ਨਾਲ ਬੰਦੇ ਦਾ ਕਤਲ ਵੀ ਆਰਾਮ ਨਾਲ ਹੀ ਹੋ ਸਕਦਾ। ਇੱਕ ਘਰ ਦੇ ਵਿੱਚ ਦੋ ਬਜ਼ੁਰਗ ਜੋੜਾ ਰਹਿੰਦਾ, ਪ੍ਰੋਫੈਸਰ ਹੁੰਦੇ ਆ, ਉਹ ਤੇ ਉਹਦੀ ਪਤਨੀ ਦੋਨੋਂ ਰਹਿੰਦੇ ਹੁੰਦੇ ਆ। ਚਲੋ ਇਹ ਉਹਨਾਂ ਤੇ ਅੱਖ ਰੱਖਣੀ ਸ਼ੁਰੂ ਕਰ ਦਿੰਦਾ ਤੇ ਵੀ ਇੱਕ ਦਿਨ ਉਹਨਾਂ ਦੇ ਘਰੇ ਜਾਂਦਾ। ਉਹਨਾਂ ਦੇ ਘਰੇ ਜਾ ਕੇ ਉਹਨਾਂ ਦੋਨਾਂ ਦੇ ਸਿਰ ਵਿੱਚ ਹਥੌੜੇ ਮਾਰ-ਮਾਰ ਕੇ ਬੇਰਹਿਮੀ ਦੇ ਨਾਲ ਉਹਨਾਂ ਦਾ ਕਤਲ ਕਰ ਦਿੰਦਾ। ਉਸ ਤੋਂ ਬਾਅਦ ਇਹ ਫਿਰ ਇੱਕ ਅਮੀਰ ਪਤੀ ਪਤਨੀ ਦਾ ਕਤਲ ਕਰਦਾ। ਇਸ ਤਰ੍ਹਾਂ ਕਰਕੇ ਹੀ ਇਹ ਨੌ ਕਤਲ ਕਰ ਦਿੰਦਾ, ਪਰ ਪੁਲਿਸ ਦੇ ਹੱਥ ਕੋਈ ਸੁਰਾਗ ਨਹੀਂ ਲੱਗਦਾ ਕਿ ਇਹ ਕੌਣ ਕਤਲ ਕਰ ਰਿਹਾ, ਕਿਉਂ ਕਤਲ ਹੋ ਰਿਹਾ। ਪੁਲਿਸ ਪਰ ਬਹੁਤ ਪਰੇਸ਼ਾਨ ਆ ਕਿ ਵੀ ਜਿੰਨੇ ਵੀ ਕਤਲ ਹੋਏ ਸਾਰੇ ਅਮੀਰਾਂ ਦੇ ਹੀ ਕਤਲ ਹੋਏ। ਪੁਲਿਸ ਬਹੁਤ ਘਬਰਾ ਜਾਂਦੀ ਆ ਕਿ ਉਹਨਾਂ ਨੂੰ ਕੋਈ ਕਾਤਲ ਨਹੀਂ ਲੱਭ ਰਿਹਾ, ਕੋਈ ਸਮਝ ਨਹੀਂ ਆਉਂਦੀ ਹੁੰਦੀ, ਨਾ ਹੀ ਜਿਨ੍ਹਾਂ ਦੇ ਕਤਲ ਹੋਏ ਹੁੰਦੇ ਆ ਉਹਨਾਂ ਦੇ ਘਰੋਂ ਕੋਈ ਅਜਿਹਾ ਸਬੂਤ ਮਿਲਦਾ ਕਿ ਵੀ ਉਹ ਕਾਤਲ ਤੱਕ ਪਹੁੰਚ ਸਕਣ। ਇਸੇ ਦੌਰਾਨ ਹੀ ਵੀ ਇੱਕ ਟੈਲੀ ਬੂਥ ਤੇ ਲੜਕੀ ਕੰਮ ਕਰਦੀ ਹੁੰਦੀ ਆ, ਵੀ ਉਹਦੇ ਨਾਲ ਇਹਦੀ ਦੋਸਤੀ ਹੋ ਜਾਂਦੀ ਆ। ਉਹ ਇਹਦੇ ਘਰੇ ਆਉਣ ਜਾਣ ਲੱਗ ਜਾਂਦੀ ਆ, ਆਪਸ ਦੇ ਵਿੱਚ ਦੋਨੋਂ ਮਿਲਦੇ ਜੁਲਦੇ ਰਹਿੰਦੇ ਆ। ਲੜਕੀ ਨਾਲ ਵੀ ਉਸ ਦੇ ਨਾਲ ਇਹ ਮਿਲਦਾ ਜੁਲਦਾ ਰਹਿੰਦਾ ਤੇ ਪਰ ਇਹ ਕਤਲ ਫਿਰ ਵੀ ਕਰਦਾ ਰਹਿੰਦਾ। ਕਤਲ ਕਰਨੋਂ ਇਹ ਨਹੀਂ ਹਟਦਾ। ਇੱਕ ਪਾਸੇ ਕਤਲ ਕਰ ਰਿਹਾ ਹੁੰਦਾ ਤੇ ਦੂਸਰੇ ਪਾਸੇ ਉਹ ਉਸ ਲੜਕੀ ਦੇ ਨਾਲ ਮਿਲ ਜੁਲ ਰਿਹਾ ਹੁੰਦਾ। ਇਸੇ ਦੌਰਾਨ ਹੀ ਉਸ ਲੜਕੀ ਨੂੰ ਇੱਕ ਦਿਨ ਪਤਾ ਲੱਗਦਾ ਹੈ ਕਿ ਵੀ ਇਸੇ ਦੌਰਾਨ ਹੀ ਉਸ ਲੜਕੀ ਨੂੰ ਪਤਾ ਲੱਗਦਾ ਕਿ ਇਹ ਜੇਲ੍ਹ ਵੀ ਜਾ ਕੇ ਆਇਆ ਤੇ ਵੀ ਇਹਨੇ ਪਹਿਲਾਂ ਵੀ ਆਪਦੀ ਪਤਨੀ ਨੂੰ ਤਲਾਕ ਦਿੱਤਾ, ਇਸ ਤਰ੍ਹਾਂ ਵੀ ਇਹ ਬੰਦਾ ਠੀਕ ਨਹੀਂ।
ਤੇ ਵੀ ਉਹਨੂੰ ਸ਼ਾਇਦ ਇਸ ਦਾ ਵੀ ਪਤਾ ਲੱਗਦਾ ਵੀ ਸ਼ਾਇਦ ਇਸ ਨੇ ਕਤਲ ਕੀਤੇ ਆ, ਪਰ ਉਹਨੂੰ ਇੰਨਾ ਨਹੀਂ ਪਤਾ ਲੱਗਦਾ ਵੀ ਇਹਨੇ ਇੰਨੇ ਕਤਲ ਕੀਤੇ ਆ। ਤੇ ਉਹ ਨਾ ਵੀ ਇਹਦੇ ਤੋਂ ਦੂਰ ਰਹਿਣ ਲੱਗ ਜਾਂਦੀ ਆ, ਵੀ ਉਹ ਕਹਿੰਦੀ ਨਹੀਂ ਵੀ ਮੈਂ ਤੇਰੇ ਨਾਲ ਨਹੀਂ ਰਹਿ ਸਕਦੀ ਗੀ। ਇਹਨੂੰ ਬਹੁਤ ਗੁੱਸਾ ਚੜ੍ਹਦਾ ਵੀ ਇਹ ਸੋਚਦਾ ਪਹਿਲਾਂ ਮੇਰੀ ਪਤਨੀ ਛੱਡ ਗਈ, ਹੁਣ ਇਹ ਵੀ ਅਮੀਰਾਂ ਦੇ ਪ੍ਰਤੀ ਤਾਂ ਇਹਦੇ ਮਨ ਵਿੱਚ ਗੁੱਸਾ ਸੀਗਾ ਸੀਗਾ ਵੀ ਔਰਤਾਂ ਦੇ ਪ੍ਰਤੀ ਹੋਰ ਇਹਦੇ ਮਨ 'ਚ ਗੁੱਸਾ ਵੱਧ ਗਿਆ। ਫਿਰ ਇਹ ਸੋਚਦਾ ਹਨਾ ਵੀ ਮੇਰੀ ਪਤਨੀ ਵੀ ਇੱਕ ਮਸਾਜ ਸੈਂਟਰ ਤੇ ਕੰਮ ਕਰਦੀ ਸੀ ਤੇ ਇਹ ਕੁੜੀ ਵੀ ਟੈਲੀਫੋਨ ਬੂਥ ਤੇ ਕੰਮ ਕਰਦੀ ਆ, ਵੀ ਉੱਥੇ ਟੈਲੀਫੋਨ ਬੂਥ ਤੇ ਆਮ ਹੀ ਵੀ ਕੰਮ ਟੈਲੀਫੋਨ ਦਾ ਹੁੰਦਾ ਤੇ ਵੀ ਆਮ ਹੀ ਉੱਥੇ ਜਿਸਮ ਫਰੋਸ਼ੀ ਦਾ ਧੰਦਾ ਵੀ ਚੱਲਦਾ ਹੁੰਦਾ, ਵੀ ਇਹਨੂੰ ਪਤਾ ਹੁੰਦਾ ਉੱਥੇ ਹੋਰ ਵੀ ਲੜਕੀਆਂ ਹੁੰਦੀਆਂ। ਤੇ ਇਹ ਆਪਦੀ ਪਤਨੀ ਬਾਰੇ ਵੀ ਉਸੇ ਤਰ੍ਹਾਂ ਹੀ ਸੋਚਦਾ ਵੀ ਉੱਥੇ ਵੀ ਇਸ ਤਰ੍ਹਾਂ ਧੰਦਾ ਚੱਲਦਾ ਹੋਊਗਾ। ਫਿਰ ਇਹ ਸੋਚਦਾ ਵੀ ਕਿਉਂ ਨਾ ਵੀ ਮੈਂ ਇਸ ਲੜਕੀ ਨੂੰ ਤੇ ਆਪਦੀ ਪਤਨੀ ਨੂੰ ਦੋਨਾਂ ਨੂੰ ਖਤਮ ਕਰ ਦਿਆਂ। ਇਹਦੇ ਮਨ 'ਚ ਬਹੁਤ ਗੁੱਸਾ ਆ ਜਾਂਦਾ ਤੇ ਇਹ ਉਸ ਲੜਕੀ ਨੂੰ ਤੇ ਆਪਦੀ ਪਤਨੀ ਦੋਨਾਂ ਨੂੰ ਖਤਮ ਕਰਨਾ ਚਾਹੁੰਦਾ। ਪਰ ਫਿਰ ਇਹ ਸੋਚਦਾ ਵੀ ਜੇਕਰ ਮੈਂ ਆਪਣੀ ਪਤਨੀ ਨੂੰ ਮਾਰ ਦਿੱਤਾ ਤਾਂ ਕਹਿੰਦਾ ਮੇਰਾ ਬੇਟਾ ਛੋਟਾ, ਜੇ ਕਹਿੰਦਾ ਮੈਂ ਜੇਲ੍ਹ ਦੇ ਵਿੱਚ ਚਲਿਆ ਗਿਆ ਤਾਂ ਮੇਰੇ ਬੇਟੇ ਦਾ ਪਾਲਣ ਪੋਸ਼ਣ ਕੌਣ ਕਰੂਗਾ। ਇਸ ਲਈ ਇਹ ਆਪਦੀ ਪਤਨੀ ਦਾ ਕਤਲ ਮਨ ਦੇ ਵਿੱਚੋਂ ਕੱਢ ਦਿੰਦਾ ਕਿ ਨਹੀਂ, ਕਹਿੰਦਾ ਮੈਂ ਉਹਨੂੰ ਨਹੀਂ ਮਾਰ ਸਕਦਾ, ਉਹਨੂੰ ਮਾਰ ਕੇ ਤਾਂ ਕਹਿੰਦਾ ਮੇਰਾ ਬੇਟਾ ਰੁੱਲ ਜੂਗਾ। ਪਰ ਜਿਹੜੀ ਟੈਲੀਫੋਨ ਬੂਥ ਤੇ ਕੰਮ ਕਰਦੀ ਹੁੰਦੀ ਲੜਕੀ, ਉਹਨੂੰ ਇਹ ਆਪਦੇ ਘਰੇ ਬੁਲਾਉਂਦਾ, ਕਹਿੰਦਾ ਚੱਲ ਜੇ ਤੂੰ ਮੇਰੇ ਨਾਲ ਵੀ ਨਹੀਂ ਕੋਈ ਲਿੰਕ ਰੱਖਣਾ ਤਾਂ ਨਾ ਸਹੀ, ਤੂੰ ਇੱਕ ਵਾਰ ਮੈਨੂੰ ਕਹਿੰਦਾ ਘਰੇ ਮਿਲਣ ਆ ਜਾ ਵੀ ਆਪਾਂ ਬਹਿ ਕੇ ਗੱਲ ਕਰਦੇ ਹਾਂ। ਜਦੋਂ ਇਹਦੇ ਘਰੇ ਆਉਂਦੀ ਆ ਤਾਂ ਉੱਥੇ ਘਰੇ ਆਈ ਦਾ ਇਹ ਉਹਦਾ ਕਤਲ ਕਰ ਦਿੰਦਾ ਤੇ ਕਤਲ ਕਰਨ ਤੋਂ ਬਾਅਦ ਉਹਦੇ ਲਾਸ਼ ਦੇ ਟੁਕੜੇ ਕਰ ਦਿੰਦਾ। ਟੁਕੜੇ ਕਰਕੇ ਲਾਸ਼ ਨੂੰ ਕਿਤੇ ਦੂਰ ਫੈਂਕ ਆਉਂਦਾ, ਪਰ ਉਹਦਾ ਸਿਰ ਜਿਹੜਾ ਹੁੰਦਾ ਉਹ ਬਾਥਰੂਮ ਦੇ ਵਿੱਚ ਹੀ ਪਿਆ ਰਹਿਣ ਦਿੰਦਾ। ਇਸੇ ਤਰ੍ਹਾਂ ਕਰਕੇ ਵੀ ਜਿੰਨੀਆਂ ਵੀ ਉੱਥੇ ਲੜਕੀਆਂ ਕੰਮ ਕਰਦੀਆਂ ਸੀ, ਉਹਨਾਂ ਨੂੰ ਇਹ ਇੱਕ ਇੱਕ ਕਰਕੇ ਵੀ ਆਪਦੇ ਘਰੇ ਬੁਲਾਉਂਦਾ ਤੇ ਉਹਨਾਂ ਦੇ ਕਤਲ ਕਰਨੇ ਸ਼ੁਰੂ ਕਰ ਦਿੰਦਾ। ਉਹ ਜਿਹੜੇ ਟੈਲੀਫੋਨ ਸੈਂਟਰ ਵਾਲੇ ਹੁੰਦੇ ਆ ਤੇ ਵੀ ਉਹ ਬੜਾ ਪਰੇਸ਼ਾਨ ਹੁੰਦੇ ਆ ਵੀ ਲੜਕੀਆਂ ਦੇ ਘਰੋਂ ਫੋਨ ਆਉਣ ਲੱਗ ਜਾਂਦੇ ਆ ਵੀ ਹਨਾ ਵੀ ਸਾਡੀਆਂ ਕੁੜੀਆਂ ਵੀ ਘਰ ਨਹੀਂ ਆਉਂਦੀਆਂ, ਕਿੱਧਰ ਗਈਆਂ, ਵੀ ਲੜਕੀਆਂ ਇਸ ਤਰ੍ਹਾਂ ਕਿਵੇਂ ਗਾਇਬ ਹੋ ਰਹੀਆਂ। ਤਾਂ ਉਹ ਟੈਲੀਫੋਨ ਬੂਥ ਵਾਲੇ ਵੀ ਪੁਲਿਸ ਨੂੰ ਵੀ ਰਿਪੋਰਟ ਕਰਦੇ ਆ ਵੀ ਸਾਡੇ ਸੈਂਟਰ ਤੋਂ ਇਸ ਤਰ੍ਹਾਂ ਵੀ ਲੜਕੀਆਂ ਗਾਇਬ ਹੋ ਰਹੀਆਂ। ਪੁਲਿਸ ਵੀ ਬੜੀ ਭਾਲ ਕਰਦੀ ਆ, ਪਰ ਲੜਕੀਆਂ ਕਿਤੋਂ ਨਹੀਂ ਮਿਲਦੀਆਂ। ਤਾਂ ਫਿਰ ਇੱਕ ਦਿਨ ਇਹ ਯੂ ਨਾਮ ਦਾ ਮੁੰਡਾ ਉਸੇ ਸੈਂਟਰ ਤੇ ਉਸ ਸੈਂਟਰ ਦੇ ਮਾਲਕ ਨੂੰ ਫੋਨ ਕਰਦਾ, ਕਹਿੰਦਾ ਵੀ ਮੈਨੂੰ ਇੱਕ ਵੀ ਲੜਕੀ ਚਾਹੀਦੀ ਆ, ਵੀ ਮੇਰੇ ਵੀ ਇਸ ਐਡਰੈਸ ਤੇ ਲੜਕੀ ਭੇਜੋ। ਪਰ ਜਿਹੜੇ ਫੋਨ ਤੋਂ ਫੋਨ ਕਰਦਾ, ਉਹ ਲੜਕੀ ਪਹਿਲਾਂ ਉੱਥੇ ਕੰਮ ਕਰਦੀ ਹੁੰਦੀ ਆ।
ਤੇ ਉਹ ਲੜਕੀ ਕਾਫੀ ਸਮੇਂ ਤੋਂ ਗਾਇਬ ਹੁੰਦੀ ਆ। ਉਹ ਜਿਹੜਾ ਮਾਲਕ ਹੁੰਦਾ, ਉਹ ਨੰਬਰ ਪਛਾਣ ਲੈਂਦਾ ਵੀ ਇਹ ਤਾਂ ਫਲਾਨੀ ਲੜਕੀ ਦਾ ਨੰਬਰ ਸੀ, ਉਹ ਲੜਕੀ ਇੰਨੇ ਟਾਈਮ ਦੀ ਗਾਇਬ ਆ। ਤੇ ਵੀ ਇੰਨੇ ਟਾਈਮ ਬਾਅਦ ਉਸ ਲੜਕੀ ਦਾ ਫੋਨ ਚੱਲਿਆ ਵੀ ਜ਼ਰੂਰੀ ਜਿਸ ਜਿੱਥੋਂ ਇਹ ਫੋਨ ਆਇਆ ਵੀ ਉਸ ਜਗ੍ਹਾ ਨਾਲ ਉਸ ਲੜਕੀ ਦਾ ਕੋਈ ਜ਼ਰੂਰ ਸੰਬੰਧ ਹੋਵੇਗਾ। ਚਲੋ ਪੁਲਿਸ ਨੂੰ ਫੋਨ ਕਰ ਦਿੰਦੇ ਆ, ਬਾਕੀ ਆਪ ਹੀ ਉਹ ਸੈਂਟਰ ਵਾਲੇ ਮੁੰਡੇ ਉਸ ਜਗ੍ਹਾ ਤੇ ਪਹੁੰਚਦੇ ਆ। ਪੁਲਿਸ ਤਾਂ ਹਜੇ ਪਹੁੰਚੀ ਨਹੀਂ ਹੁੰਦੀ, ਪਰ ਉਹ ਸੈਂਟਰ ਵਾਲੇ ਉਸ ਜਗ੍ਹਾ ਤੇ ਪਹਿਲਾਂ ਪਹੁੰਚ ਜਾਂਦੇ ਆ। ਜਦੋਂ ਉਸ ਜਗ੍ਹਾ ਤੇ ਪਹੁੰਚਦੇ ਆ ਤਾਂ ਉੱਥੇ ਦੇਖਦੇ ਆ ਤੇ ਵੀ ਇਹ ਹੁੰਦਾ ਉਸ ਘਰੇ, ਉਹਨੂੰ ਫੜ ਲੈਂਦੇ ਆ। ਇੰਨੇ ਨੂੰ ਪੁਲਿਸ ਆ ਜਾਂਦੀ ਆ, ਇਹਨੂੰ ਗ੍ਰਿਫਤਾਰ ਕਰ ਲੈਂਦੇ ਆ। ਜਦੋਂ ਫਿਰ ਸਾਰੀ ਇਸ ਤੋਂ ਪੁੱਛ ਪੜਤਾਲ ਹੁੰਦੀ ਆ ਤਾਂ ਇਹ ਸਭ ਦੱਸਦਾ, ਕਹਿੰਦਾ ਵੀ ਪਹਿਲਾਂ ਵੀ ਮੇਰਾ ਇਰਾਦਾ ਸੀ ਵੀ ਆਪਦੀ ਪਤਨੀ ਨੂੰ ਮਾਰਾਂ, ਕਹਿੰਦਾ ਫਿਰ ਮੈਂ ਆਪਦੇ ਬੇਟੇ ਕਰਕੇ ਆਪਦੀ ਪਤਨੀ ਨੂੰ ਛੱਡਤਾ। ਇਹਨਾਂ ਨੂੰ ਕਹਿੰਦਾ ਮੈਂ ਵਾਰੀ-ਵਾਰੀ ਤਾਂ ਮਾਰਿਆ ਕਿਉਂਕਿ ਕਹਿੰਦਾ ਵੀ ਇਹ ਲੜਕੀ ਵੀ ਮੇਰੇ ਨਾਲ ਰਹਿਣਾ ਨਹੀਂ ਚਾਹੁੰਦੀ ਸੀ। ਫਿਰ ਮੈਨੂੰ ਐ ਹੋ ਗਿਆ ਵੀ ਇੱਥੇ ਵੀ ਜਿਨਸ ਫਰੋਸ਼ੀ ਦਾ ਹੀ ਧੰਦਾ ਚੱਲਦਾ, ਵੀ ਇਹਨਾਂ ਕੁੜੀਆਂ ਨੂੰ ਮੈਂ ਇਸ ਲਈ ਖਤਮ ਕਰਨਾ ਚਾਹੁੰਦਾ ਸੀ, ਵੀ ਇਹ ਸਾਰੀਆਂ ਹੀ ਇਦਾਂ ਦੀਆਂ ਹੁੰਦੀਆਂ ਹਨਾ, ਇਸ ਲਈ ਖਤਮ ਕਹਿੰਦਾ ਮੈਂ ਕਰਨਾ ਚਾਹੁੰਦਾ ਸੀ। ਪਰ ਕਹਿੰਦਾ ਉਹ ਕਹਿੰਦੇ ਪੁਲਿਸ ਵਾਲੇ ਕਹਿੰਦੇ ਵੀ ਤੈਨੂੰ ਇੱਕ ਦਿਨ ਵੀ ਡਰ ਨਾ ਲੱਗਿਆ ਵੀ ਤੂੰ ਫੜਿਆ ਜਾਵੇਂਗਾ, ਵੀ ਜਦੋਂ ਤੂੰ ਲਾਸ਼ਾਂ ਦੇ ਇੰਨੇ ਟੁਕੜੇ ਕਰਦਾ ਸੀਗਾ, ਵੀ ਕਿਵੇਂ ਟੁਕੜੇ ਕਰਦਾ ਸੀ ਇੰਨੀਆਂ ਲਾਸ਼ਾਂ ਦੇ? ਉਹ ਕਹਿੰਦਾ ਪਹਿਲਾਂ ਮੈਂ ਆਪਦੇ ਪੂਰੇ ਸਰੀਰ ਦਾ ਐਕਸਰੇ ਕਰਾਇਆ ਸੀ। ਕਹਿੰਦਾ ਉਸ ਐਕਸਰੇ ਦੇ ਵਿੱਚ ਮੈਂ ਦੇਖਿਆ ਸੀ ਵੀ ਇਨਸਾਨ ਦੇ ਸਰੀਰ ਦੇ ਵਿੱਚ ਕਿੱਥੇ ਕਿੱਥੇ ਹੱਡੀਆਂ, ਕਿੱਥੇ ਕਿੱਥੇ ਮਾਸ ਆ, ਕਿੱਥੇ ਜੋੜ ਆ। ਕਹਿੰਦਾ ਉਸ ਐਕਸਰੇ ਨੂੰ ਦੇਖ ਕੇ ਹੀ ਫਿਰ ਮੈਂ ਲਾਸ਼ਾਂ ਦੇ ਕਹਿੰਦਾ ਟੁਕੜੇ ਆਸਾਨੀ ਦੇ ਨਾਲ ਕਰ ਦਿੰਦਾ ਸੀ। ਪਹਿਲਾਂ ਕਹਿੰਦਾ ਮੈਂ ਉਹ ਟੁਕੜੇ ਸਿੱਟੇ ਆਉਂਦਾ ਸੀ ਤੇ ਸਿਰ ਬਾਥਰੂਮ 'ਚ ਰੱਖ ਲੈਂਦਾ ਸੀ, ਬਾਅਦ 'ਚ ਫਿਰ ਜਦੋਂ ਮੇਰਾ ਟਾਈਮ ਲੱਗਦਾ ਸੀ ਤਾਂ ਮੈਂ ਉਹ ਸਿਰ ਵੀ ਸਿੱਟ ਆਉਂਦਾ ਸੀ। ਉਹ ਪੁਲਿਸ ਵਾਲੇ ਕਹਿੰਦੇ ਆ ਵੀ ਤੈਨੂੰ ਕਦੇ ਡਰ ਨਾ ਲੱਗਿਆ? ਕਹਿੰਦਾ ਉਹ ਕਹਿੰਦਾ ਨਹੀਂ, ਮੈਨੂੰ ਕਦੇ ਵੀ ਨਹੀਂ ਡਰ ਲੱਗਿਆ। ਕਹਿੰਦਾ ਬਸ ਮੈਨੂੰ ਇੱਕ ਦਿਨ ਡਰ ਲੱਗਿਆ। ਉਹ ਕਹਿੰਦਾ ਕਿੱਦੇ? ਕਹਿੰਦਾ ਮੈਂ ਲਾਸ਼ ਦੇ ਟੁਕੜੇ ਕਰ ਰਿਹਾ ਸੀ, ਉਸ ਵਕਤ ਮੇਰਾ ਫੋਨ ਵੱਜਿਆ ਤੇ ਉਹ ਫੋਨ ਮੇਰੇ ਬੇਟੇ ਦਾ ਸੀ। ਕਹਿੰਦਾ ਮੈਨੂੰ ਉਸ ਦਿਨ ਡਰ ਲੱਗਿਆ, ਕਹਿੰਦਾ ਮੇਰੇ ਦਿਲ 'ਚ ਇਹ ਹੋ ਗਿਆ ਕਿ ਕਿਤੇ ਮੇਰੇ ਬੇਟੇ ਨੂੰ ਨਾ ਪਤਾ ਲੱਗ ਜਾਵੇ ਕਿ ਮੇਰਾ ਬਾਪ ਇਹ ਕੰਮ ਕਰਦਾ। ਉਸ ਦਿਨ ਕਹਿੰਦਾ ਮੈਨੂੰ ਬਹੁਤ ਡਰ ਲੱਗਿਆ। ਫਿਰ ਪੁਲਿਸ ਵਾਲੇ ਉਹਨੂੰ ਉਹਨਾਂ ਜਗ੍ਹਾ ਤੇ ਲਿਜਾਂਦੇ ਆ ਜਿੰਨਾ ਜਗ੍ਹਾ ਤੇ ਵੀ ਉਹਨੇ ਲਾਸ਼ਾਂ ਦੇ ਟੁਕੜੇ ਕਰਕੇ ਵੀ ਉੱਥੇ ਸੁੱਟੇ ਹੁੰਦੇ ਆ। ਕੁਛ ਟੁਕੜੇ ਉਹਨਾਂ ਨੂੰ ਮਿਲ ਜਾਂਦੇ ਆ, ਕੁਛ ਨਹੀਂ ਮਿਲਦੇ ਗੇ। ਪੁਲਿਸ ਆਪਦੇ ਅੰਦਾਜ਼ੇ ਮੁਤਾਬਕ ਅੰਦਾਜ਼ਾ ਲਗਾਉਂਦੀ ਆ ਵੀ ਲਗਭਗ ਇਹਨੇ ਵੀਹ ਕਤਲ ਕੀਤੇ।
ਪਰ ਉਹ ਆਪਦੇ ਮੂੰਹੋਂ ਮੰਨਿਆ, ਕਹਿੰਦਾ ਮੈਂ ਵੀਹ ਨਹੀਂ, ਮੈਂ ਕਹਿੰਦਾ ਛੱਬੀ ਕਤਲ ਕੀਤੇ। ਤੇ ਉਹਨੂੰ ਜਦੋਂ ਅਦਾਲਤ ਦੇ ਵਿੱਚ ਜਾਂਦੇ ਆ ਤਾਂ ਉਹ ਜੱਜ ਸਾਹਿਬ ਨੂੰ ਵੀ ਕਹਿੰਦਾ ਵੀ ਕਹਿੰਦਾ ਮੈਨੂੰ ਮਾਫ ਨਾ ਕਰਿਓ, ਕਹਿੰਦਾ ਮੈਨੂੰ ਫਾਂਸੀ ਦੀ ਸਜ਼ਾ ਦਿਓ, ਜੇ ਮੈਂ ਕਹਿੰਦਾ ਬਾਹਰ ਚਲਾ ਗਿਆ ਤਾਂ ਮੈਂ ਫਿਰ ਕਤਲ ਕਰੂੰਗਾ। ਪਰ ਕਹਿੰਦੇ ਵੀ ਉਸ ਵਕਤ ਵੀ ਉਸ ਦੇਸ਼ ਦੇ ਵਿੱਚ ਫਾਂਸੀ ਦੀ ਸਜ਼ਾ ਨਹੀਂ ਹੁੰਦੀ ਸੀਗੀ, ਵੀ ਸਿਰਫ ਬੰਦੇ ਨੂੰ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ ਸੀਗਾ, ਵੀ ਮੌਤ ਦੀ ਸਜ਼ਾ ਦੇਣੀ ਬੰਦ ਹੋ ਗਈ ਸੀ। ਤੇ ਉਹ ਬੰਦਾ ਫਿਰ ਉਹਨੂੰ ਜੇਲ੍ਹ ਦੇ ਵਿੱਚ ਭੇਜਿਆ ਗਿਆ, ਪਰ ਉਹ ਆਪਦੇ ਮੂੰਹੋਂ ਫਾਂਸੀ ਦੀ ਸਜ਼ਾ ਮੰਗ ਰਿਹਾ ਸੀ। ਕਹਿੰਦਾ ਮੈਨੂੰ ਫਾਂਸੀ ਹੋਣੀ ਚਾਹੀਦੀ ਆ, ਮੈਨੂੰ ਕਹਿੰਦਾ ਬਖਸ਼ਿਆ ਨਾ ਜਾਵੇ। ਕਹਿੰਦਾ ਮੇਰੇ ਸ਼ੁਰੂ ਤੋਂ ਹੀ ਕਹਿੰਦਾ ਮੇਰੇ ਦਿਮਾਗ ਦੇ ਵਿੱਚ ਇਹ ਸੀ ਵੀ ਜਿਹੜੇ ਅਮੀਰ ਲੋਕ ਹੁੰਦੇ ਆ ਇਹ ਚੰਗੇ ਨਹੀਂ ਹੁੰਦੇ। ਉਹੀ ਕਹਿੰਦਾ ਦਿਮਾਗ ਦੇ ਵਿੱਚ ਚੱਲ ਚੱਲ ਕੇ ਮੇਰੇ ਦਿਲ ਦੇ ਵਿੱਚ ਅਮੀਰਾਂ ਦੇ ਪ੍ਰਤੀ ਇੰਨੀ ਜ਼ਿਆਦਾ ਨਫ਼ਰਤ ਹੋ ਗਈ। ਤੇ ਬਾਕੀ ਕਹਿੰਦਾ ਜਦੋਂ ਮੇਰੀ ਘਰ ਵਾਲੀ ਮੈਨੂੰ ਛੱਡ ਗਈ, ਜਿਹੜੀ ਬਾਅਦ ਚ ਲੜਕੀ ਬਣਾਈ, ਦੋਸਤ ਬਣਾਈ ਸੀ, ਉਹ ਛੱਡ ਗਈ, ਕਹਿੰਦਾ ਮੇਰੇ ਮਨ ਦੇ ਵਿੱਚ ਔਰਤਾਂ ਦੇ ਪ੍ਰਤੀ ਵੀ ਨਫ਼ਰਤ ਹੋ ਗਈ। ਇੱਕ ਬੰਦੇ ਨੇ ਆਪਦੇ ਮਨ ਦੀ ਗੱਲ ਹੀ ਦਿਲ ਤੇ ਲਾ ਕੇ ਵੀ ਅਮੀਰ ਚੰਗੇ ਨਹੀਂ ਹੁੰਦੇਗੇ ਜਾਂ ਔਰਤਾਂ ਚੰਗੀਆਂ ਨਹੀਂ ਹੁੰਦੀਆਂ, ਇਹ ਗੱਲ ਹੀ ਦਿਲ ਤੇ ਲਾ ਕੇ ਇੰਨੇ ਜ਼ਿਆਦਾ ਕਤਲ ਕਰਤੇ। ਤੇ ਫਿਰ ਉਸ ਨੂੰ ਅਦਾਲਤ ਨੇ ਸਜ਼ਾ ਸੁਣਾਈ ਤੇ ਉਸ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀਆਂ ਕਹਾਣੀਆਂ ਚੰਗੀਆਂ ਲੱਗਦੀਆਂ ਹਨ ਤਾਂ ਕਹਾਣੀ ਸੁਣ ਕੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ ਤੇ ਕਮੈਂਟ ਕਰਕੇ ਸਾਡਾ ਹੌਸਲਾ ਜ਼ਰੂਰ ਵਧਾਇਆ ਕਰੋ, ਜੇਕਰ ਤੁਹਾਨੂੰ ਸਾਡੀਆਂ ਕਹਾਣੀਆਂ ਚੰਗੀਆਂ ਲੱਗਦੀਆਂ ਹਨ। ਬਾਕੀ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ। ਹਾਜ਼ਰ ਹੋਵਾਂਗੇ ਕੱਲ ਨਵੀਂ ਕਹਾਣੀ ਦੇ ਨਾਲ।